ਤੁਸੀਂ ਦੇਖ ਰਹੇ ਹੋ Ludhiana Live. ਅੱਜ ਤੁਹਾਨੂੰ ਐਸੀ ਦੁਕਾਨ ਦਿਖਾਉਂਦੇ ਹਾਂ ਜਿਹੜੀ ਬਟਾਲਾ ਦੇ ਵਿੱਚ ਉੱਨੀ ਸੌ ਸੰਤਾਲੀ ਦੀ ਦੁਕਾਨ ਹੈ ਔਰ ਬਟਾਲਾ ਦੇ ਅਚਲੀ ਗੇਟ ਦੇ ਵੀ ਦੁਕਾਨ ਹੈ, ਜਿਹੜੀ ਤੀਜੀ ਪੀੜ੍ਹੀ ਤੋਂ ਪਕੌੜਿਆਂ ਦਾ ਹੀ ਕੰਮ ਕਰਦੇ ਆ। ਔਰ ਤੀਜੀ ਪੀੜ੍ਹੀ ਜਿਹੜੀ ਆ ਉਹ ਆਪਣੇ ਹੁਨਰ ਵੀ ਹੈ ਕੋਈ ਆਪਣਾ ਉਹਨਾਂ ਦੇ, ਔਰ ਜਿਹੜਾ ਮੈਜਿਕ ਵੀ ਦਿਖਾਉਂਦੇ ਆ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਅਜੇ ਕੁਮਾਰ, ਜਾਦੂਗਰ ਅਜੇ ਸਮਰਾਟ। ਉੱਦਾਂ ਮੈਨੂੰ ਇੱਥੇ ਸਾਰੇ ਭੋਲੂ ਦੇ ਨਾਮ ਤੋਂ ਜਾਣਦੇ ਆ। ਤੇ ਸਭ ਤੋਂ ਪਹਿਲਾਂ Ludhiana Live ਵੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਸਰ, ਜਿਹੜੀ ਤੁਸੀਂ ਇਹ ਕਲਾ ਕਰਦੇ ਹੋ, ਕੀ ਹੈ ਕਲਾ ਇਹ?
ਇਹ ਸਿਰਫ ਜੀ ਕਲਾ ਇੱਕ ਹੱਥ ਦੀ ਸਫਾਈ ਇਹਨੂੰ ਕਹਿੰਦੇ ਨੇ, ਐਂਟਰਟੇਨਮੈਂਟ ਹੈ, ਮੈਜਿਕ ਦਾ ਇਹਨੂੰ ਨਾਂ ਦਿੱਤਾ ਗਿਆ ਵਾ, ਬਾਕੀ ਹੋਰ ਕੁਛ ਨਹੀਂ ਹੈ।
ਕੀ ਕੀ ਦਿਖਾ ਲੈਂਦੇ ਤੁਸੀਂ ਇਹਦੇ ਵਿੱਚ?
ਬੜੀਆਂ ਆਈਟਮਾਂ ਆਉਂਦੀਆਂ ਸਾਰੇ ਇਹਦੇ ਵਿੱਚ, ਜਿੱਦਾਂ ਕੋਈ ਨੋਟ ਹਵਾ 'ਚ ਉਡਾ ਦੇਣਾ, ਟੇਬਲ ਹਵਾ 'ਚ ਉਡਾ ਦੇਣਾ, ਨੋਟ ਗਾਇਬ ਕਰ ਦੇਣਾ, ਜਾਂ ਕੋਈ ਕਿਸੇ ਚੀਜ਼ ਦਾ ਕੋਈ ਫਲਾਵਰ ਬਣਾ ਦੇਣਾ, ਸਟਿੱਕ ਤੋਂ ਆਪਾਂ ਛੜੀ ਬਣਾ ਦੇਣੀ, ਰੱਸੀ ਬਣਾ ਦੇਣੀ। ਇਸ ਤਰ੍ਹਾਂ ਦੀ ਵੱਖ ਵੱਖ ਟ੍ਰਿਕਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਨੇ ਆਪਣੇ ਕੋਲ, ਔਰ ਇਹਨਾਂ ਦੇ ਨਾਲ ਪਬਲਿਕ ਦਾ ਐਂਟਰਟੇਨਮੈਂਟ ਕਰੀਦਾ ਜੀ।
ਇਹ ਜਿਹੜੇ ਮੈਜਿਕ ਕਰਦੇ ਪਏ ਹੋ, ਸਿੱਖਿਆ ਕਿੱਥੋਂ ਤੁਸੀਂ?
ਇਹ ਜੀ ਸਿੱਖਿਆ ਜੀ ਮੈਂ ਆਪਣੇ ਉਸਤਾਦ ਮੇਰੇ ਜਿਹੜੇ ਨੇ ਸ਼੍ਰੀ ਗੰਗਾ ਨਗਰ ਤੋਂ ਜਾਦੂਗਰ ਸਮਰਾਟ ਅਜੂਬਾ, ਇਹ ਉਹਨਾਂ ਕੋਲ ਸਿੱਖਿਆ ਜੀ ਮੈਂ।
ਫਿਰ ਵਿਆਹਾਂ ਦੇ ਕਿਸੇ ਪ੍ਰੋਗਰਾਮ 'ਤੇ ਵੀ ਜਾਂਦੇ ਤੁਸੀਂ?
ਜੀ ਬਿਲਕੁਲ ਸਰ, ਜਾਈਦਾ, ਬਰਥਡੇ ਪਾਰਟੀ ਹੈ, ਵਿਆਹ ਸ਼ਾਦੀ 'ਚ, ਜਾਗਰਣ 'ਚ, ਜਿੱਥੇ ਵੀ ਕੋਈ ਸਾਨੂੰ ਇਨਵਾਈਟ ਕਰਦਾ ਜਾਈਦਾ ਆਪਣਾ ਪ੍ਰੋਗਰਾਮ ਕਰਕੇ।
ਕਿਤੇ ਇੱਦਾਂ ਵੀ ਹੁੰਦਾ ਕੋਈ ਪਕੌੜੇ ਖਾਣ ਆਉਂਦਾ ਤੇ ਕਹਿੰਦਾ ਵੀ ਕੋਈ ਆਪਣੀ ਕਲਾ ਦਿਖਾਓ?
ਜੀ ਬਿਲਕੁਲ ਜੀ, ਆਉਂਦੇ ਜੀ, ਬੜੇ ਕਸਟਮਰ ਆਉਂਦੇ ਆ। ਜਦੋਂ ਹੁਣ ਉਹਨਾਂ ਨੇ ਵੀਡੀਓ ਦੇਖੀਆਂ ਕਿ ਇਹ ਜਾਦੂ ਵੀ ਕਰਦੇ ਨੇ ਭਾਈ ਸਾਹਿਬ, ਤੇ ਆ ਕੇ ਪਹਿਲਾਂ ਇਹੀ ਉਹਨਾਂ ਦਾ ਕੁਐਸਚਨ ਹੁੰਦਾ ਕਿ ਪਹਿਲਾਂ ਸਾਨੂੰ ਜਾਦੂ ਵਿਖਾਓ, ਫਿਰ ਪਕੌੜੇ ਖਾਣੇ ਆ। ਤੇ ਫਿਰ ਚਲੋ ਕੋਈ ਗੱਲ ਨਹੀਂ, ਕਸਟਮਰ ਆਉਂਦਾ ਉਹਦਾ ਮੰਨਣੀ ਵੀ ਪੈਂਦੀ ਹਰ ਗੱਲ ਕਸਟਮਰ ਦੀ, ਦਿਖਾਈ ਦਾ ਵੀ ਹੈ ਤੇ ਇੰਜੋਏ ਵੀ ਕਰੀਦਾ ਜੀ।
ਦੇਖਿਆ ਜਾਏ ਤਾਂ ਡੱਬੇ ਦੇ ਵਿੱਚੋਂ ਤੁਸੀਂ ਨੋਟ ਕੱਢੀ ਜਾ ਰਹੇ ਹੋ।
ਜੀ ਉਹ ਵੀ ਬਸ ਇੱਕ ਟ੍ਰਿਕਸ ਆ ਸਰ, ਬਾਕੀ ਇੱਦਾਂ ਨੋਟ ਬਣ ਨਹੀਂ ਸਕਦੇ। ਜੇ ਇੱਦਾਂ ਨੋਟ ਬਣਦੇ ਹੋਣ ਤਾਂ ਸਾਨੂੰ ਪਕੌੜੇ ਕੱਢਣ ਦੀ ਲੋੜ ਨਹੀਂ।
ਇੱਥੇ ਦੁਕਾਨ 'ਤੇ ਵੀ ਨੇ ਕਲਾ ਦਿਖਾਉਂਦੇ ਕਿ ਘਰ 'ਚ ਵੀ ਦਿਖਾਉਂਦੇ? ਫਿਰ ਘਰ ਦੇ ਕਹਿੰਦੇ ਨਹੀਂ ਵੀ ਆਹ ਕੀ ਕਰਦੇ ਤੁਸੀਂ?
ਨਹੀਂ, ਘਰਦਿਆਂ ਨੂੰ ਤਾਂ ਮਹਾਰਾਜ ਪਤਾ ਹੀ ਹੈ ਸਾਰਾ, ਉਹ ਵੀ ਦਿਖਾਈ, ਘਰ ਵੀ ਦਿਖਾਈਦਾ ਵਾ, ਜਿੱਥੇ ਜਿੱਥੇ ਕੋਈ ਕਵੇ ਕਹਿ ਦਈਦਾ, ਕਰਕੇ ਦਿਖਾ ਦਈਦੇ ਟ੍ਰਿਕ, ਕੋਈ ਏਡੀ ਵੱਡੀ ਗੱਲ ਨਹੀਂ ਸਰ।
ਠੀਕ ਨਾ ਦੱਸ ਦਿਓ।
ਜੀ ਉਹ 'ਚ ਘੱਟੋ ਘੱਟ ਇੱਕ ਡੇਢ ਘੰਟੇ ਦਾ ਸ਼ੋਅ ਹੁੰਦਾ ਮੇਰਾ, ਉਹਦੇ ਵਿੱਚ ਕਾਫੀ ਆਈਟਮਾਂ ਹੁੰਦੀਆਂ, ਸੌ ਡੇਢ ਸੌ ਆਈਟਮਾਂ, ਦੋ ਸੌ ਆਈਟਮਾਂ ਚੱਲਦੀਆਂ ਲਗਾਤਾਰ ਕੰਟੀਨਿਊ। ਵੱਖ ਵੱਖ ਤਰ੍ਹਾਂ ਦੇ ਮੈਜਿਕ ਨੇ, ਲੋਕ ਦੇਖ ਕੇ ਖੁਸ਼ ਹੁੰਦੇ ਨੇ, ਪ੍ਰਸੰਨ ਹੁੰਦੇ ਨੇ।
ਲੋਕੀ ਜਦੋਂ ਲੰਘਦੇ ਜਾਂਦੇ ਨੇ ਕਹਿ ਦਿੰਦੇ ਕਲਾ ਦਿਖਾਓ ਸਾਨੂੰ।
ਨਹੀਂ, ਲੰਘਦੇ ਜਾਂਦੇ ਇੱਦਾਂ ਥੋੜ੍ਹਾ ਕੋਈ ਇਹ ਕੋਈ ਮਦਾਰੀ ਵਾਲਾ ਕੰਮ ਤਾਂ ਨਹੀਂ ਸਰ, ਠੀਕ ਹੈ ਨਾ? ਇਹ ਕਲਾ ਵਾ। ਇਹ ਜਿੱਦਾਂ ਕੋਈ ਸਾਨੂੰ ਬੁੱਕ ਕਰੇ ਆਪਣੇ ਫੰਕਸ਼ਨ ਦੇ ਉੱਤੇ, ਕੋਈ ਕੰਮ ਬੁਕਿੰਗ ਕਰਾਉਣ ਵਾਸਤੇ, ਪ੍ਰੋਗਰਾਮ ਕਰਵਾਉਣ ਵਾਸਤੇ, ਫਿਰ ਅਸੀਂ ਜਾਈਦਾ ਉੱਥੇ ਜਾ ਕੇ ਦਿਖਾਈਦਾ। ਬਾਕੀ ਆਹ ਇੱਦਾਂ ਕਸਟਮਰ ਆਏ, ਕੋਈ ਪਿਆਰ ਨਾਲ ਕਵੇ ਤਾਂ ਦਿਖਾ ਵੀ ਦਈਦਾ, ਕੋਈ ਇੱਦਾਂ ਕੋਈ ਝਗੜਾ ਨਹੀਂ, ਕੋਈ ਮਸਲਾ ਨਹੀਂ।
ਇਹ ਦੇਖਿਆ ਤੁਸੀਂ ਇਹਨਾਂ ਦੁਕਾਨਦਾਰਾਂ ਨੂੰ, ਕਿਉਂਕਿ ਇਹਨਾਂ ਨੇ ਕਿਹਾ ਵੀ ਜਿਹੜਾ ਕੋਈ ਮੈਜਿਕ ਜਿਹੜਾ ਇਹਨਾਂ ਨੂੰ ਆਉਂਦਾ ਹੈ, ਇਹ ਕੋਈ ਕਹਿੰਦਾ ਦੁਕਾਨ 'ਤੇ ਆਣ ਕੇ, ਜੇ ਕੋਈ ਪਕੌੜੇ ਖਾਣ ਵੀ ਆਉਂਦਾ ਤੇ ਉਹ ਕਹਿ ਦਿੰਦਾ ਮੈਨੂੰ ਮੈਜਿਕ ਆਪਣਾ ਦਿਖਾਓ, ਤੇ ਉਹ ਆਪਣੀ ਕਲਾ ਜਿਹੜੀ ਉਹਨਾਂ ਨੂੰ ਦਿਖਾ ਦਿੰਦੇ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ, Ludhiana Live.